ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹੁਣੇ ਤੁਸੀਂ ਵੀਰ ਜੀ ਤੋਂ ਨਿਯਮ ਸੁਣੇ ਹੈ, ਸੱਚੇ ਪਾਤਸ਼ਾਹ ਨੇ ਦੱਸੇ ਸੀ ਜਿਹੜੇ। ਇੱਕ ਨਿਯਮ, ਅੱਜ ਮੈਂ ਇੱਕ ਨਿਯਮ ਹੋਰ ਹੀ ਦੱਸਣਾ, ਜਿਹੜਾ ਵਾਅਦਾ ਕਰਾਇਆ ਸੀ ਹਰ ਸੰਗਤ ਨੂੰ। ਵਾਅਦਾ ਕਰੋ, ਝਗੜਾ ਮਿਟ ਗਿਆ ਜਾਤ ਪਾਤ। ਦੀਨ ਮਜ਼ਹਬ ਸ਼ਰਾ ਵੰਡ ਨਾ ਕੋਈ ਵੰਡਾਈਆ। ਇਹ ਨਾ ਕਿ ਅਸੀਂ ਬਾਹਮਣ ਹੈ, ਖੱਤਰੀ ਹੈ, ਸ਼ੂਦਰ ਹੈ, ਵੈਸ਼। ਔਰ ਦਸਮ ਪਾਤਸ਼ਾਹ ਨੇ ਵੀ ਕਿਹਾ ਸੀ ਕਿ ਝਗੜਾ ਰੱਖੋ ਨਾ ਜਾਤ ਪਾਤ, ਜੇ ਮਿਲਣਾ ਧੁਰ ਦੇ ਮਾਹੀਆ। ਜਾਤ ਪਾਤ ਨੂੰ ਨਾ ਰੱਖਿਓ। ਤੇ ਧੁਰ ਦੇ ਮਾਹੀ ਨੂੰ ਮਿਲਣ ਵਾਸਤੇ ਅਨੇਕ ਸੰਤਾਂ ਨੇ, ਮਹਾਤਮਾ ਨੇ ਬੜੇ ਬੜੇ ਤਰੀਕੇ ਦੱਸੇ ਚਾਰ ਯੁੱਗ ਵਿੱਚ, ਲੇਕਿਨ ਪਵਿੱਤਰ ਨਹੀਂ ਹੋਏ ਜੀਵ ਜੰਤ। ਸੱਚੇ ਪਾਤਸ਼ਾਹ ਨੇ ਦੱਸਿਆ ਹੈ, ਧਰਨੀ ਕਹੇ ਸੱਚ ਦੱਸ ਮੇਰੇ ਭਗਵੰਤ, ਕੀ ਤੇਰੀ ਬੇਪਰਵਾਹੀ ਆ। ਅਨੇਕ ਮਾਰਗ ਦੱਸ ਕੇ ਗਏ ਤੇਰੇ ਸੰਤ, ਸੂਫੀ ਸਿਫਤਾਂ ਵਿੱਚ ਸਲਾਹੀਆ। ਬੜੇ ਸੰਤਾਂ ਨੇ ਮਾਰਗ ਦੱਸੇ ਹੈ ਕਿ ਪਰਮਾਤਮਾ ਨੂੰ ਪ੍ਰਾਪਤ ਇਸ ਤਰ੍ਹਾਂ ਕਰਨਾ ਹੈ। ਅਵਤਾਰ ਪੈਗੰਬਰ ਗੁਰੂਆਂ ਨੇ ਵੀ ਦੱਸਿਆ, ਪਰ ਫਿਰ ਵੀ ਕਿਉਂ ਨਹੀਂ ਪਵਿੱਤਰ ਹੁੰਦੇ ਜੀਵ ਜੰਤ? ਪਵਿੱਤਰ ਨਹੀਂ ਹੋ ਪਾਉਂਦੇ। ਗੱਲ ਕੀ ਹੈ? ਨਿਰਮਲ ਰੂਪ ਨਾ ਕੋਈ ਜਣਾਈਆ, ਔਰ ਹਉਮੈ ਗੜ ਨਹੀਂ ਟੁੱਟਦਾ। ਉਹਨਾਂ ਨੇ ਸਿੱਖਿਆ ਤਾਂ ਠੀਕ ਦਿੱਤੀ ਸੀ, ਲੇਕਿਨ ਹਉਮੈ ਗੜ ਨਹੀਂ ਟੁੱਟਿਆ ਕਿਸੇ ਦਾ ਵੀ। ਫਿਰ ਧਰਨੀ ਕਹਿ ਰਹੀ ਹੈ ਪ੍ਰਭੂ ਨੂੰ, ਹੇ ਪ੍ਰਭੂ, ਸੱਚ ਦੱਸ, ਤੂੰ ਪਰਮਾਤਮਾ ਇੱਕ ਸਰਬ ਵਿਆਪਕ, ਤੇਰੀ ਆਤਮਾ ਇੱਕ, ਤੇਰਾ ਪੰਜਾਂ ਤੱਤਾਂ ਵਾਲਾ ਦਿੱਤਾ ਹੋਇਆ ਸਰੀਰ ਇੱਕ, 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 ਇੱਕ ਸਾਡਾ ਸਰੀਰ, ਇੱਕ ਸਾਡੀ ਆਤਮਾ, ਇੱਕ ਪਰਮਾਤਮਾ, ਹੋਰ ਤਾਂ ਗੱਲ ਹੀ ਕੋਈ ਨਹੀਂ। ਕਿਉਂ ਨਾ ਤੇਰਾ ਇੱਕੋ ਨਾਮ ਜਪ ਕੇ ਸਾਰੇ ਝੱਟ ਲੰਘਾਈਆ। ਇੱਕ ਦਾ ਨਾਮ ਤਾਂ ਜਪਿਆ ਨਹੀਂ ਗਿਆ। ਧਰਨੀ ਕਹਿ ਰਹੀ ਹੈ ਕਿਉਂਕਿ ਸਾਰੀ ਸ੍ਰਿਸ਼ਟੀ ਕਿਉਂ ਨਾ ਤੇਰਾ ਇੱਕੋ ਨਾਮ ਜਪੇ। ਲੇਕਿਨ ਜਦੋਂ ਇਹ ਗੱਲ ਹੋ ਰਹੀ ਸੀ ਤੇ ਕਲਯੁਗ ਕਹਿੰਦਾ ਹੈ ਕਿ ਨਹੀਂ, ਨਹੀਂ, ਇਹ ਪੋਸੀਬਲ ਨਹੀਂ। ਕਲਯੁਗ ਕਹਿੰਦਾ ਹੈ ਕਿ ਇਹ ਪੋਸੀਬਲ ਨਹੀਂ ਹੈਗਾ ਮੇਰੇ ਹੁੰਦਿਆਂ। ਮੇਰੀ ਤੇ ਡਿਊਟੀ ਲਾਈ ਹੈ ਕਿ ਪ੍ਰਮਾਤਮਾ ਨਾਮ ਲੈਣ ਹੀ ਨਹੀਂ ਦੇਣਾ। ਤੂੰ ਕਹਿੰਦੀ ਵੀ ਇੱਕ ਦਾ ਨਾਮ ਜਪੋ, ਪ੍ਰਭੂ ਨੂੰ ਕਹਿ ਰਹੀ ਹੈ। ਕਿਉਂਕਿ ਇਸ ਵੇਲੇ ਕਲਯੁਗ ਦਾ ਬੜਾ ਜ਼ੋਰ ਹੈ। ਮੈਂ ਕਈ ਵਾਰ ਦੱਸਿਆ ਹੈ ਕਿ ਕਲਯੁਗ ਕਹੇ, ਮੈਂ ਸਾਰਿਆਂ ਦੇ ਕਾਇਆ ਮੰਦਰ ਵੜਿਆ ਵਿੱਚ ਮਕਾਨ, ਉਹ ਤਾਂ ਸਾਡੇ ਅੰਦਰ ਵੜ ਗਿਆ। 3.5 ਹੱਥ ਅੰਦਰ ਡੇਰਾ ਲਾਈਆ। ਜਦ ਅੰਦਰ ਹੀ ਵੜ ਗਿਆ, ਹੁਕਮਰਾਨ ਤਾਂ ਕਲਯੁਗ ਬਣ ਗਿਆ। ਤੇ ਫਿਰ ਕਿਸ ਤਰ੍ਹਾਂ ਨਾਮ ਜਪਣਗੇ ਸੰਸਾਰ? ਨਹੀਂ ਜਪ ਸਕਦਾ। ਕੁਝ ਕਲਯੁਗ ਦਾ ਜ਼ਿਕਰ ਹੈ। ਕਲਯੁਗ ਕਹਿੰਦਾ ਪ੍ਰਭੂ ਨੂੰ, ਧਰਨੀ ਨੂੰ ਕਹਿੰਦਾ ਹੈ, ਕਲਯੁਗ ਕਹੇ ਧਰਨੀਏ, ਮੈਂ ਤੇਰੇ ਉੱਤੇ ਆ ਕੇ ਕੂੜ ਦਾ ਕੀਤਾ ਪ੍ਰਚਾਰ, ਪ੍ਰਾਚੀਨ ਦਾ ਲੇਖਾ ਦਿੱਤਾ ਮੁਕਾਈਆ। ਜਿਹੜੇ ਤਿੰਨ ਯੁੱਗ ਤੱਕ ਲੇਖਾ ਸੀ, ਉਹ ਖਤਮ ਕਰਤਾ। ਹਿਰਦੇ ਵਸਿਆ ਰਹਿਣ ਦਿੱਤਾ ਨਹੀਂ ਕਿਸੇ ਨਿਰੰਕਾਰ। ਪਰਮਾਤਮਾ ਦਾ ਨਿਰੰਕਾਰ ਨੂੰ ਯਾਦ ਹੀ ਨਹੀਂ ਕਰਦਾ ਕੋਈ ਵੀ। ਪਰਵਰਦਿਗਾਰ ਸ਼ੀਸ਼ ਨਾ ਕੋਈ ਝੁਕਾਈਆ, ਬਾਕੀਆਂ ਨੂੰ ਝੁਕਦੇ ਆ, ਕਿਉਂਕਿ ਪੁਰਖ ਅਕਾਲ ਜੀ ਸਤਿਗੁਰੂ ਸ਼ਬਦ ਨੂੰ ਵੀ ਕਹਿੰਦੇ ਆ, ਪੁਰਖ ਅਕਾਲ ਕੇ ਸੁਣ ਸ਼ਬਦੀ ਸੁਰਤ, ਦੂਲੇ ਧੁਰ ਦੇ ਦਿਆਂ ਜਨਾਈ ਆ, ਕਿਉਂ ਜਗਤ ਜਹਾਨ ਤੱਤਾ ਰਿਹਾ ਝੁਕ। ਤੱਤਾਂ ਤੋਂ ਝੁਕਦੇ ਆ। ਨਿਰਗੁਣ ਸ਼ੀਸ਼ ਨਾ ਕੋਈ ਨਿਵਾਈਆ, ਨਿਰਗੁਣ ਨੂੰ ਕੋਈ ਨਹੀਂ ਮੰਨਦਾ। ਹਾਲਤ ਇਹ ਹੋ ਗਈ। ਤੋ ਕਲਯੁਗ ਕਹਿੰਦਾ ਮੈਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵੀ ਸਾਰੇ ਨੂੰ ਫਸਾ ਦਿੱਤਾ। ਜਿੱਧਰ ਦੇਖੋ ਧੂੰਆਂ ਧਾਰ ਹੋ ਗਿਆ ਆਤਮਾ ਦੇ ਅੰਦਰ। ਫਿਰ ਕਲਯੁਗ ਕਹਿੰਦਾ ਹੈ, ਵੇਖ ਲੈ ਆ ਕੇ ਮੈਂ ਅਵਤਾਰ ਪੈਗੰਬਰ ਗੁਰੂਆਂ ਦੇ ਧਰਮ ਦਾ ਬਦਲ ਦਿੱਤਾ ਰਾਸਤਾ। ਜਿਹੜੇ ਉਹ ਸਿੱਖਿਆ ਦੇ ਕੇ ਗਏ ਸੀ ਪਿਛਲੇ ਅਵਤਾਰ ਪੈਗੰਬਰ ਗੁਰੂ, ਉਹਨਾਂ ਤੋਂ ਮੈਂ ਸਾਰੇ ਸਿੱਖਿਆ ਨੂੰ ਰੱਦ ਕਰ ਦਿੱਤਾ ਹੈ। ਔਰ ਕੀ ਕੀਤਾ? ਮਾਨਸ ਮਾਨਵ ਮਾਨੁਖ ਵਣਜਾਰਾ ਕੀਤਾ ਪਸ਼ੂਆਂ ਪੰਛੀਆਂ ਮਾਸ ਦਾ। ਅੰਮ੍ਰਿਤ ਰਸ ਰਸਨਾ ਲਗੇ ਕਿਸੇ ਨਾ ਰਾਈਆ। ਅੰਮ੍ਰਿਤ ਰਸ ਤਾਂ ਕੋਈ ਨਹੀਂ ਲੈ ਰਿਹਾ, ਲੇਕਿਨ ਮਾਸ ਜਿਹੜਾ ਹੈ ਉਹ ਸੰਸਾਰ ਖਾਣ ਲੱਗ ਗਿਆ। ਕਿਉਂ ਕ੍ਰਿਸ਼ਨ ਜੀ ਵੀ ਕਹਿੰਦੇ ਆ ਕਿ ਇੱਕ ਗਊਆਂ ਦਾ ਪਾਲੀ, ਇੱਕ ਗਊਆਂ ਨੂੰ ਖਾਣ ਵਾਲੇ ਹੋ ਗਏ ਆ। ਇੱਕ ਗਊਆਂ ਦਾ ਪਾਲੀ ਤੇ ਫਿਰ ਮਨੁੱਸ਼ਾਂ ਨੇ ਖਾਣਾ ਕੱਟਾ ਵੱਛਾ ਢੱਗਾ, ਸਚ ਨਾਮ ਨਾ ਕੋਈ ਧਿਆਈਆ। ਤੇ ਇਸੇ ਕਲਯੁਗ ਕਹਿੰਦਾ ਹੈ ਕਿ ਉਹ ਮੇਰੇ ਹੁੰਦਿਆਂ ਕਿਸੇ ਦੀ ਸੁਰਤ ਜੁੜੇ ਨਾ ਨਾਲ ਸੀਤਾ ਰਾਮ। ਰਾਜੇ ਕਾਨ ਨਜ਼ਰ ਕੋਈ ਨਾ ਆਏ, ਕਿਸੇ ਰਾਮ ਜਾਂ ਕਾਨ ਨਾਲ ਕੋਈ ਸੁਰਤ ਜੋੜੀ ਪੋਸੀਬਲ ਹੀ ਨਹੀਂ। ਤੇ ਇਸ ਕਰਕੇ ਜਿਹੜਾ ਕਿਹਾ ਹੈ ਕਿ ਇਸ ਨੂੰ ਦੂਰ ਕਰਨ ਵਾਸਤੇ, ਇਸ ਚੀਜ਼ ਨੂੰ ਇੱਕ ਦਾ ਨਾਂ ਜਪਾਉਣ ਵਾਸਤੇ ਅਕਾਲ ਪੁਰਖ ਨੇ 994 ਚੌਕੜੀ ਯੁੱਗ ਬਾਅਦ ਅਵਤਾਰ ਧਾਰਨ ਕੀਤਾ। ਕਿਉਂਕਿ ਕਲਯੁਗ ਕਹਿੰਦਾ ਹੈ, ਬੇਸ਼ੱਕ ਮੈਂ ਸਤ ਧਰਮ ਦਾ ਨਾਸ਼ ਕੀਤਾ ਹੈ। ਕਲਯੁਗ ਕਹਿੰਦਾ ਹੈ, ਹੇ ਪ੍ਰਭੂ, ਪਹਿਲੋਂ ਮੈਨੂੰ ਦੇ ਸ਼ਾਬਾਸ਼, ਮੈਨੂੰ ਮੈਡਲ ਮਿਲਣਾ ਚਾਹੀਦਾ। ਪਹਿਲੋਂ ਮੈਨੂੰ ਦੇ ਸ਼ਾਬਾਸ਼, ਸਿਰ ਮੇਰੇ ਹੱਥ ਟਿਕਾਈਆ, ਜਿਸ ਸਤ ਧਰਮ ਦਾ ਕੀਤਾ ਨਾਸ਼, ਕੂੜੀ ਕਿਰਿਆ ਦਿੱਤੀ ਪ੍ਰਗਟਾਈਆ। ਪੁਰਖ ਕਾਲੇ ਦੀਨ ਦਿਆਲੇ, ਤੇਰੇ ਉੱਤੇ ਕਿਸੇ ਦਾ ਰਹਿਣ ਨਹੀਂ ਦਿੱਤਾ ਵਿਸ਼ਵਾਸ, ਵਿਸ਼ਿਆਂ ਵਿੱਚ ਕੂੜ ਲੁਕਾਈ। ਤੇਰੇ ਉੱਤੇ ਵਿਸ਼ਵਾਸ ਹੀ ਖਤਮ ਕਰ ਦਿੱਤਾ। ਤੇ ਫਿਰ ਕਲਯੁਗ ਕਹਿੰਦਾ, ਠੀਕ ਹੈ, ਮੈਂ ਸਭ ਕੁਝ ਕਰ ਦਿੱਤਾ, ਲੇਕਿਨ ਮੈਂ ਸਤਯੁਗ, ਤ੍ਰੇਤਾ, ਦੁਆਪਰ ਨਾਲੋਂ ਚੰਗਾ ਯੁੱਗ ਹਾਂ।
ਕਲਯੁਗ ਕਹੇ ਮੈਂ ਸਭ ਤੋਂ ਚੰਗਾ, ਜਿਸ ਦੇ ਵਾਸਤੇ ਧਰਤੀ ਉੱਤੇ ਆਪ ਆਏ ਭਗਵਾਨ। ਮੈਨੂੰ ਖਤਮ ਕਰਨ ਵਾਸਤੇ ਭਗਵਾਨ ਨੂੰ ਅਵਤਾਰ ਧਾਰਨ ਕਰਨਾ ਪਿਆ। ਭਗਵਾਨ ਆਪਣਾ ਰੂਪ ਬਦਲਾਈ। ਇੱਥੇ ਰੂਪ ਕਿਹਾ ਹੈ, ਗ੍ਰੰਥਾਂ 'ਚ ਬਹੁਤ ਵਾਰ ਲਿਖਿਆ ਹੈ, ਉਹ ਨਿਰਗੁਣ ਨਿਰਾਕਾਰ ਹੈ, ਲੇਕਿਨ ਇੱਥੇ ਰੂਪ ਕਹਿਤਾ। ਰੂਪ ਕਿਹਦਾ ਸੀ? ਪੂਰਨ ਪਰਮੇਸ਼ਰ ਦਾ। ਪੂਰਨ ਪਰਮੇਸ਼ਰ ਦੇ ਜੋ ਸ਼ਬਦ ਅਵਤਾਰ ਬਣ ਕੇ, ਜੋ ਸਰੂਪ ਹੋ ਕੇ ਉਹਨੇ ਆਪਣਾ ਰੂਪ ਬਦਲਾਇਆ। ਉਸ ਪਰਮਾਤਮਾ ਨੂੰ, ਉਸੇ ਨੂੰ ਪੈਗੰਬਰਾਂ ਕਿਹਾ ਇਮਾਮ, ਨੂਰ ਨੂਰਾਨਾ ਨੂਰ ਇਲਾਹੀਆ। ਉਸੇ ਨੂੰ ਸਜਦੇ ਕੀਤੇ ਸਲਾਮ, ਕਦਮ ਬੋਸੀ ਵਿੱਚ ਆਪਣਾ ਸ਼ੁਕਰ ਮਨਾਈਆ। ਉਸੇ ਨੂੰ, ਪਰਮਾਤਮਾ ਨੂੰ ਯਾਨੀ, ਉਸੇ ਨੂੰ ਕਲ kalki ਕਹਿ ਕੇ ਅਵਤਾਰਾਂ ਕੀਤਾ ਪ੍ਰਵਾਨ, Nehklank ਆਪਣਾ ਡੰਕ ਵਜਾਈਆ। ਯਾਨੀ ਸਾਰਿਆਂ ਨੇ ਉਹਨੂੰ ਆਪਣੇ ਆਪਣੇ ਸ਼ਬਦਾਂ ਵਿੱਚ ਕਿਹਾ ਹੈ। ਤੇ ਸਕੰਦ ਪੁਰਾਣ ਜਿਹੜਾ ਹੈ, ਸਭ ਤੋਂ ਵੱਡਾ ਪੁਰਾਣ ਹੈ, 81,000 ਸ਼ਲੋਕ ਹਨ ਉਹਦੇ 'ਚ। ਉਹਦੇ 'ਚ 999 ਸ਼ਲੋਕ ਦੀ ਤਾਰ ਵਿੱਚ ਲਿਖਿਆ ਹੈ, ਸਕੰਦ ਪੁਰਾਣ ਵਿੱਚ ਲਿਖਿਆ ਲੇਖ ਮਹਾਨਾ, 999 ਸ਼ਲੋਕ ਦੀ ਤਾਰ ਦੇ ਗਵਾਹੀਆ। ਕੀ ਲਿਖਿਆ ਉਸ ਸ਼ਲੋਕ 'ਚ? ਕਲਯੁਗ ਅੰਤ ਸਦੀ 14ਵੀਂ ਖੇਲ ਹੋਏ ਮਹਾਨਾ। ਜਦੋਂ ਵੇਦ ਵਿਆਸ ਜੀ, ਉਦੋਂ ਤਾਂ ਸਦੀ 14ਵੀਂ ਕਿੱਥੇ ਸੀ? ਉਹ ਤਾਂ ਸਦੀ ਹੈ ਨਹੀਂ ਸੀ ਉਸ ਵੇਲੇ, ਲੇਕਿਨ ਉਹ ਸਦੀ 14ਵੀਂ ਦਾ ਜ਼ਿਕਰ ਕਰ ਗਏ। ਕਲਯੁਗ ਅੰਤ ਸਦੀ 14ਵੀਂ ਖੇਲ ਹੋਏ ਮਹਾਨਾ, ਮਹਿਮਾ ਗਣਤ ਨਾ ਕੋਈ ਗਣਾਈਆ। ਉਹ ਕਿਸ ਤਰ੍ਹਾਂ ਪ੍ਰਗਟ ਹੋਏਗਾ? ਜੋਤੀ ਜਾਤਾ ਪੁਰਖ ਵਿਧਾਤਾ ਪਹਿਰੇ ਬਾਣਾ, ਸੰਭਲ ਵਿੱਚ, ਸੰਭਲ ਵਿੱਚ ਪ੍ਰਗਟ ਹੋਏਗਾ, ਹੋਰ ਕਿਤੇ ਨਹੀਂ। ਤੁਸਾਂ ਉਸ ਨੂੰ ਲੱਭਣਾ, ਸਤਿਗੁਰੂ ਸ਼ਬਦ ਕਹੇ ਜੇ ਲੱਭਣਾ ਵਿੱਚੋਂ ਸੰਭਲ ਦੇਸ਼ਾ। ਦੂਜਾ ਧਾਮ ਨਜ਼ਰ ਕੋਈ ਨਾ ਆਈਆ, ਦੂਜਾ ਧਾਮ ਕੋਈ ਹੈ ਹੀ ਨਹੀਂ। ਤੇ ਜੋਤੀ ਜਾਤਾ ਪੁਰਖ ਵਿਧਾਤਾ ਪਹਿਰੇ ਬਾਣਾ, ਨੂਰ ਨੂਰਾਨਾ ਡਗਮਗਾਈਆ। ਤੇ ਅਸੀਂ ਸਤਸੰਗ ਕਰਦੇ ਹਾਂ ਕਿ ਸਾਡਾ 84 ਦਾ ਚੱਕਰ ਖਤਮ ਹੋ ਜਾਏ, ਸਾਡੀ ਆਤਮਾ ਦਾ ਕਲਿਆਣ ਹੋ ਜਾਏ, ਜੀਵਨ ਜਿਹੜਾ ਹੈ ਸਫਲ ਹੋ ਜਾਏ। ਇਹਦੇ ਵਾਸਤੇ ਇੱਕ ਛੋਟੀ ਜਿਹੀ ਕਥਾ ਹੈ, ਜ਼ਿਆਦਾ ਲੰਬੀ ਨਹੀਂ ਹੈਗੀ। ਰਾਮ ਜੀ ਦਾ ਇੱਕ ਨੌਕਰ ਹੁੰਦਾ ਸੀ ਧੀਰੂ, ਉਹਦਾ ਨਾਮ ਸੀ, ਛੋਟਾ ਨਾਮ ਸੀ ਧੀਰੂ। ਤੇ ਉਹਨੇ ਇੱਕ ਬਹੁਤ ਅੱਛੇ ਵਸ਼ਿਸ਼ਟ ਉਹਨਾਂ ਦਾ ਗੁਰੂ ਹੁੰਦੇ ਸੀ ਰਾਮ ਜੀ ਦੇ, ਤੇ ਉਹਨਾਂ ਨੇ ਇੱਕ ਸਵਾਲ ਕੀਤਾ। ਉਹਦਾ ਜਨਮ ਸੀ, ਪਿਛਲੇ ਜਨਮ ਦਾ ਧੀਰੋ ਸੀ ਨਾਮ, ਧੀਰਜ ਧੀਰ ਦ੍ਰਿੜਾਈਆ। ਅੱਛਾ ਸਵਾਲ ਕੀਤਾ ਉਹਨੇ ਵਸ਼ਿਸ਼ਟ ਜੀ ਨੂੰ।
ਧੀਰੋਂ ਨੇ ਕਿਹਾ, ਦੱਸ ਵਸ਼ਿਸ਼ਟ ਮੁਨੀ ਮਿਹਰਬਾਨ, ਵਿਸ਼ਿਆਂ ਤੋਂ ਬਾਹਰ ਕੀ ਵਡਿਆਈ ਹੈ? ਵਿਸ਼ਿਆਂ, ਜਗਤ ਦੇ ਵਿਸ਼ਿਆਂ ਤੋਂ ਬਾਹਰ ਵਡਿਆਈ ਦੱਸ ਕੀ ਹੈ? ਫਿਰ ਉਹਨੇ ਸਵਾਲ ਕੀਤਾ, ਸਵਾਲ ਕਰਦਾ ਜਾ ਰਿਹਾ ਉਹ। ਕਿਸ ਵਿਧ ਮਾਨਸ ਜਨਮ ਹੋਏ ਕਲਿਆਣ, ਇਹੀ ਪ੍ਰੋਬਲਮ ਪਹਿਲਾਂ ਵੀ ਰਹੀ ਹੈ, ਹੁਣ ਵੀ ਹੈ ਤੇ ਗਾਂਹ ਨੂੰ ਵੀ ਰਹਿਣੀ ਹੈ। ਕਿਸ ਵਿਧ ਮਾਨਸ ਜਨਮ ਹੋਏ ਕਲਿਆਣ, ਆਵਣ ਜਾਵਣ ਰਹੇ ਨਾ ਰਾਈਆ। ਹੁਣ ਤਾਂ ਖੈਰ ਬਖਸ਼ਿਸ਼ ਕਰਤੀ ਹੈ ਤੁਹਾਡੇ ਤੇ। ਤੇ ਫਿਰ ਸਵਾਲ ਕੀਤਾ ਉਹਨੇ, ਕਿਸ ਗ੍ਰਹਿ ਮਿਲੇ ਭਗਵਾਨ, ਕਿੱਥੇ ਮਿਲੇਗਾ ਭਗਵਾਨ? ਪਾਂਡਾ ਭਰਮ ਭਉ ਪਨਾਈਆ। ਫਿਰ ਸਵਾਲ ਕਰਤਾ ਉਹਨੇ ਕਿ ਕਿਹੜਾ ਜਪੀਏ ਨਾਮ, ਪੜਦਾ ਓਹਲਾ ਦੇ ਨਾ ਉਠਾਈਆ, ਕਿਹੜਾ ਨਾਮ ਜਪੀਏ? ਬੜੇ ਚਾਰ ਪੰਜ ਸਵਾਲ ਕੀਤੇ ਉਹਨੇ। ਤੇ ਇਹਦਾ ਜਵਾਬ ਫਿਰ ਵਸ਼ਿਸ਼ਟ ਮੁਨੀ ਜੀ ਦੇਣਾ, ਵਸ਼ਿਸ਼ਟ ਜੀ ਦੇਣਗੇ ਉਹਦਾ ਜਵਾਬ। ਵਸ਼ਿਸ਼ਟ ਹੱਸ ਕੇ ਕਿਹਾ ਵੀ ਤੂੰ ਬਹੁਤ ਅੱਛੇ ਸਵਾਲ ਕੀਤੇ ਆ, ਤੇ ਤੇਰਾ ਤਾਂ ਮੈਨੂੰ ਇੰਤਜ਼ਾਮ ਕਰਨਾ ਪੈਣਾ ਹੁਣ, ਕਿਉਂਕਿ ਉਹ ਵੀ ਬ੍ਰਹਮ ਗਿਆਨੀ ਸੀ। ਮਹਾਰਾਜ ਨੇ ਉਹਨੂੰ ਸਤਿਗੁਰੂ ਦਾ ਸਤਿਗੁਰੂ ਵੀ ਕਿਹਾ ਕਿ ਉਹ ਸਤਿਗੁਰੂ ਸੀ ਹਰ ਬਾਣੀ ਵਿੱਚ। ਵਸ਼ਿਸ਼ਟ ਹੱਸ ਕੇ ਕਿਹਾ, ਹੁਣ ਤੇਰਾ ਕਰਾਂ ਇੰਤਜ਼ਾਮ, ਮਿਹਰ ਨਜ਼ਰ ਉਠਾਈ ਆ। ਡਿਟੇਲ ਚ ਦੱਸ ਰਹੇ ਹਨ ਵਸ਼ਿਸ਼ਟ ਜੀ, ਜਿਸ ਵੇਲੇ ਤ੍ਰੇਤਾ ਦੁਆਪਰ ਬੀਤੇ ਵਿੱਚ ਜਹਾਨ, ਕਲਯੁਗ ਆਪਣਾ ਰੰਗ ਰੰਗਾਈ ਆ। ਕਲਯੁਗ ਜਿਸ ਵੇਲੇ ਆ ਗਿਆ, ਉਹ ਫਿਰ ਦੱਸਦੇ ਹਨ, ਸਦੀ ਕੀ ਹੋਏਗਾ ਕਲਯੁਗ ਵਿੱਚ? ਸਦੀ 14ਵੀਂ ਸ਼ਰ੍ਹਾ ਦਿਸੇ ਸ਼ੈਤਾਨ। ਇੱਥੇ ਵੀ ਸਦੀ 14ਵੀਂ ਦਾ ਜ਼ਿਕਰ ਕਰਕੇ, ਸਦੀ 14ਵੀਂ ਮੁਸਲਮਾਨਾਂ ਦੀ। ਸਦੀ 14ਵੀਂ ਸ਼ਰ੍ਹਾ ਦਿਸੇ ਸ਼ੈਤਾਨ। ਤੁਸੀਂ ਦੇਖ ਲਓ, ਸ਼ੈਤਾਨੀ ਹੋ ਰਹੀ ਹੈ ਇਸ ਵੇਲੇ। ਕਲਮਾ ਹੱਕ ਨਾ ਕੋਈ ਪੜ੍ਹਾਈ, ਹੱਕ ਹੁੰਦਾ ਖੁਦਾ ਪਰਮਾਤਮਾ, ਉਹਦਾ ਨਾਮ ਨਹੀਂ ਕੋਈ ਲੈ ਰਿਹਾ। ਕਾਇਨਾਤ ਦਿਸੇ ਬੇਈਮਾਨ, ਐਸੇ ਹਾਲਾਤ ਬਾਰੇ ਦੱਸ ਰਹੇ ਹਨ। ਕਾਇਨਾਤ ਦਿਸੇ ਬੇਈਮਾਨ, ਤੁਸੀਂ ਤਾਂ ਬੇਈਮਾਨੀ ਦੇਖ ਰਹੇ ਹੋ, ਸਾਰੀ ਸ੍ਰਿਸ਼ਟੀ ਵਿੱਚ ਬੇਈਮਾਨੀ ਹੋ ਗਈ ਹੈ ਜ਼ਿਆਦਾ। ਦੀਨ ਦੁਨੀ ਦੇ ਵਿਖਾਈ ਆ, ਸ਼ਾਹ ਸੁਲਤਾਨ ਸਹਾਇਤਾ ਕਰੇ ਕੋਈ ਨਾ ਆਣ, ਗਰੀਬ ਨਿਮਾਣਿਆ ਗਲੇ ਨਾ ਕੋਈ ਲਗਾਈ ਆ। ਔਰ ਜਿੰਨੇ ਵੀ ਸ਼ਾਸਤਰ, ਸਿਮਰਤ, ਵੇਦ, ਪੁਰਾਣ, ਗੀਤਾ, ਗਿਆਨ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ, ਇਹ ਵੀ ਕੋਈ ਗਿਆਨ ਨਹੀਂ ਦੇ ਰਹੀ ਇਸ ਵੇਲੇ। ਸ਼ਾਸਤਰ, ਸਿਮਰਤ, ਵੇਦ, ਪੁਰਾਣ, ਅੰਜੀਲ, ਕੁਰਾਨ, ਖਾਣੀ ਬਾਣੀ, ਦੇ ਨਾ ਕੋਈ ਗਿਆਨ, ਬੁੱਧੀ ਤੋਂ ਪਰੇ ਕਰੇ ਨਾ ਕੋਈ ਪੜ੍ਹਾਈ ਆ। ਪੜ੍ਹਦੇ ਸਾਰੇ, ਕਿਉਂਕਿ ਸਾਧ ਸੰਤ ਦੀ ਮੰਜ਼ਿਲ ਰੂਹਾਨੀ ਨਹੀਂ, ਸ਼ਾਸਤਰ ਪੜ੍ਹ ਕੇ ਝੱਟ ਲੰਘਾਈ, ਸ਼ਾਸਤਰ ਪੜ੍ਹਦੇ ਆ ਸਿਰਫ, ਰੂਹਾਨੀਅਤ ਹੈ ਨਹੀਂ ਕਿਸੇ 'ਚ ਵੀ। ਕਿ ਜਦੋਂ ਇਹੋ ਜਿਹੇ ਹਾਲਾਤ ਸੰਸਾਰ ਵਿੱਚ ਹੋ ਗਏ, ਵਸ਼ਿਸ਼ਟ ਜੀ ਦੱਸ ਰਹੇ ਹਨ, ਹਾਲਾਤ ਤਾਂ ਬਹੁਤ ਦੱਸੇ, ਮੈਂ ਸ਼ਾਰਟ ਜਾ ਰਿਹਾ। ਉਸ ਵੇਲੇ ਖੇਲ ਹੋਵੇ ਮਹਾਨ, ਨਿਰਗੁਣ ਨਿਰਵੈਰ ਨਿਰਾਕਾਰ ਆਪ ਕਰਾਈਆ। ਉਸ ਵੇਲੇ ਜੋ ਸਰੂਪ ਹੋ ਕੇ, ਜੋ ਅਵਤਾਰ ਬਣ ਕੇ ਪੂਰਨ ਪਰਮੇਸ਼ਰ ਦੇ ਰੂਪ ਵਿੱਚ ਖੇਲ ਹੋਏਗੀ।
ਤੁਹਾਡੇ ਸਾਹਮਣੇ ਇਹ ਖੇਲ ਹੋਈ, kalki ਅਵਤਾਰ ਬਣ ਕੇ, Nehklank ਬਣ ਕੇ ਉਹ ਖੇਲ ਹੋਣੀ। ਅੱਗੇ ਦੱਸਿਆ ਕਿ ਉਸ ਵੇਲੇ ਉਹ ਜੋਤ ਜਗਾ ਦੇਗਾ, ਪੂਰਨ ਜੋਤ ਦਾ ਪੂਰਨ ਪ੍ਰਕਾਸ਼ ਕਰੇਗਾ ਔਰ ਉਸ ਵੇਲੇ ਤੈਨੂੰ ਵੀ ਜਨਮ ਦੇਗਾ। ਧੀਰੋ, ਤੈਨੂੰ ਵੀ ਜਨਮ ਦੇਗਾ ਉਹ ਪਰਮੇਸ਼ਰ। ਉਸ ਵੇਲੇ ਉਹਦਾ ਨਾਂ ਕੀ ਹੋਏਗਾ ਕਲਯੁਗ ਵਿੱਚ? ਹੁਣ ਦੇਵ ਮੂਰਤੀ, ਜਰਮਨ ਤੋਂ ਆਇਆ ਸੀ, ਉਹ ਜਰਮਨ 'ਚ ਰਹਿੰਦਾ ਸੀ। ਤੇ ਹੁਣ ਉਹਦਾ ਆ ਕੇ ਕਲਿਆਣ ਕੀਤੇ, ਜਿਸ ਵਾਰ ਰਹਿ ਕੇ ਗਿਆ ਸੀ, ਸ਼ਾਇਦ ਕਈਆਂ ਨੂੰ ਪਤਾ ਹੋਵੇ। ਅੱਗੇ ਦੱਸਿਆ ਹੈ ਕਿ ਨਾਰਦ ਜੀ ਵੀ ਇੱਕ ਸਵਾਲ, ਸੇਮ ਸਵਾਲ ਜਿਹੜਾ ਨਾਰਦ ਜੀ ਵੀ ਕਰਦੇ ਹਨ। ਮੈਂ ਸ਼ਾਰਟ ਜਾ ਰਿਹਾ, ਲੰਬਾ ਨਹੀਂ ਲੈ ਕੇ ਜਾ ਰਿਹਾ। ਨਾਰਦ ਕਹੇ, ਮੈਂ ਇੱਕ ਦਿਨ ਹਾਸੇ ਵਿੱਚ ਕ੍ਰਿਸ਼ਨ ਦੀ ਪਕੜੀ ਬਾਂਹ, ਅੱਗੇ ਹੋ ਕੇ ਅਟਕਾਈ ਆ। ਉਹ ਵੀ ਸਵਾਲ ਸੇਮ ਕਰਦਾ ਹੈ, ਤੂੰ ਦੱਸ ਆਪਣਾ ਨਾਂ, ਜਿਸ ਨਾਮ ਨਾਲ ਦੋ ਜਹਾਨ ਤਰਾਈ ਆ। ਕ੍ਰਿਸ਼ਨ ਜੀ, ਉਹ ਦੱਸੋ ਜਿਸ ਨਾਲ ਦੋ ਜਹਾਨ ਤਰ ਜਾਣ। ਸਵਾਲ ਤਾਂ ਇਹੀ ਹੈ, ਸਤਸੰਗ ਕਰਨ ਦਾ ਮਤਲਬ ਹੀ ਇਹੀ ਹੈ ਕਿ ਸਾਨੂੰ ਪਤਾ ਲੱਗ ਜਾਏ। ਤੱਤਾਂ ਵਾਲੇ ਅਣਗਿਣਤ ਕ੍ਰਿਸ਼ਨ ਜੰਮੇ ਮਾਂ, ਅੰਤ ਖਾਕ ਵਿੱਚ ਮਿਲ ਜਾਈਐ। ਫਿਰ ਨਾਰਦ ਜੀ ਹੱਸ ਕੇ ਕਹਿੰਦੇ ਹਨ, ਫਿਰ ਹੱਸ ਕੇ ਕਿਹਾ, ਦੱਸ ਕਵਣ ਸੱਚ ਮਲਾਹ। ਮਲਾਹ ਕੌਣ ਹੋਏਗਾ ਜਿਹੜੀ ਆਤਮਾ ਨੂੰ ਲੈ ਕੇ ਜਾਏਗਾ, ਕਦੇ ਜਮਦੂਤ ਨਾ ਫੜ ਕੇ ਲੈ ਜਾਣ। ਦੱਸ ਕਵਣ ਸੱਚ ਮਲਾਹ ਖੇਵਟ ਇੱਕ ਖਵਾਈਆ। ਉਹ ਕੌਣ ਹੈ ਜੋ 84 ਬੰਨੇ ਦੇਵੇ ਲਾ, ਜਲਾਂ ਥਲਾਂ ਹੋਏ ਸਹਾਈਆ। ਜੋ 84 ਸਾਡੀ ਕੱਟ ਦੇਵੇ, ਉਹਦੇ ਬਾਰੇ ਦੱਸੋ। ਜਿਸ ਨੂੰ ਕਹਿੰਦੇ ਕੋਈ ਦੇਖ ਨਹੀਂ ਸਕਦਾ, ਜਿਸ ਨੂੰ ਵੇਖ ਸਕੇ ਕੋਈ ਨਾ, ਜਗਤ ਜਹਾਨ ਨਜ਼ਰ ਕਿਸੇ ਨਾ ਆਈ ਹੈ। ਕਿਹਾ ਨਾ ਵੀ ਉਹਨੂੰ ਕੋਈ ਦੇਖ ਨਹੀਂ ਸਕਦਾ, ਪਰ ਉਹ ਵੇਖੇ ਹਰ ਥਾਂ, ਉਹ ਤਾਂ ਦੇਖ ਰਿਹਾ ਨਾ। ਥਾਨ ਤਨੰਤਰ ਫੋਲ ਫੁਲਾਈ ਆ। ਤੇ ਕ੍ਰਿਸ਼ਨ ਜੀ ਨੇ ਨਾਰਦ ਨੂੰ ਦੱਸਿਆ। ਨਾਰਦ ਜੀ ਕਹਿੰਦੇ ਹਨ, ਕ੍ਰਿਸ਼ਨ ਨੇ ਮੇਰੀ ਬੋਦੀ ਨੂੰ ਹਲੂਣਾ ਦਿੱਤਾ ਲਾ, ਹਿਲਾ ਕੇ ਦਿੱਤਾ ਵਿਖਾਈ। ਬੋਦੀ ਦਿਖਾਉਂਦੇ ਨਾ ਨਾਰਦ ਦੀ, ਉਹਨੇ ਬੋਦੀ ਨੂੰ ਹਿਲਾ ਕੇ ਕਿਹਾ, ਨਾਰਦ, ਤੇਰੀ ਬੋਦੀ ਬੁੱਧੀ ਤੋਂ ਪਰੇ ਗਵਾਹ, ਮੈਂ ਗਵਾਹ ਬਣਾ ਲਈ ਹੈ ਤੇਰੀ ਬੁੱਧੀ, ਸ਼ਹਾਦਤ ਅਕਲ ਤੋਂ ਬਿਨਾਂ ਭੁਗਤਾਈ ਹੈ। ਅੱਗੇ ਦੱਸਿਆ ਹੈ, ਲਾਸਟ ਉਹਨੇ ਕ੍ਰਿਸ਼ਨ ਜੀ ਨੇ ਜ਼ਿਆਦਾ ਲੰਬਾ ਚੌੜਾ ਨਹੀਂ ਦੱਸਿਆ, ਲਾਸਟ ਸਿੱਟਾ ਹੀ ਕੱਢ ਦਿੱਤਾ। ਤੇ ਕ੍ਰਿਸ਼ਨ ਜੀ ਕਹਿੰਦੇ ਹਨ, ਕਲਯੁਗ ਅੰਤਮ ਕਾਹਨ ਦਾ ਕਾਹਨ ਜਾਏ ਹੈ, ਮੇਰਾ ਵੀ ਕਾਹਨ ਆ ਜਾਏਗਾ, ਜਿਹੜਾ ਕਿ ਤੁਸੀਂ ਦਰਸ਼ਨ ਕਰ ਰਹੇ ਹੋ। ਕਲਯੁਗ ਅੰਤਮ ਕਾਹਨ ਦਾ ਕਾਹਨ ਜਾਏ ਆ, ਜਿਸ ਨੂੰ ਕਨ੍ਹਈਆ ਸ਼ੀਸ਼ ਨਿਵਾਈ ਆ।
ਔਰ ਜਦੋਂ ਪ੍ਰਗਟ ਹੋ ਗਿਆ, ਜੋ ਸ਼ਬਦ ਅਵਤਾਰ ਬਣ ਕੇ, ਜੋ ਸਰੂਪ ਬਣ ਕੇ ਹੋ ਗਏ, ਉਹ ਸਭ ਦਾ ਲੈਣਾ ਦੇਣਾ ਦਏ ਮੁਕਾ, ਸਭ ਦੇ ਲੈਣੇ ਦੇਣੇ ਪੂਰੇ ਕਰੇਗਾ। ਤੁਹਾਡੇ ਲੈਣੇ ਦੇਣੇ ਪੂਰੇ ਕੀਤੇ। ਉਹ ਸਭ ਦਾ ਲੈਣਾ ਦੇਣਾ ਦਏ ਮੁਕਾ, ਪੂਰਬ ਲੇਖਾ ਰਹੇ ਨਾ ਰਾਈਆ। ਲੇਕਿਨ ਉਹ ਪ੍ਰਗਟ ਹੋਣ ਬਾਰੇ ਇੱਕ ਕ੍ਰਿਸ਼ਨ ਜੀ ਨੇ ਰੁਕਮਣੀ ਨੂੰ ਦੱਸਿਆ ਸੀ ਕਿ ਜਿਹੜਾ ਸੰਭਲ ਨਗਰ ਹੈ, ਇਹ ਕੋਈ ਵੱਖਰਾ ਨਹੀਂ ਹੈਗਾ, ਇਹ ਕੋਈ ਅਲੱਗ ਹਿੱਸਾ ਨਹੀਂ ਹੈਗਾ। ਸੱਚੇ ਪਾਤਸ਼ਾਹ ਨੇ 5 ਜੇਠ ਦੀ ਬਾਣੀ ਤੁਸੀਂ ਪੜ੍ਹੋ, ਉਹਦੀ ਲਿਖਿਆ ਹੈ ਕਿ ਇਹ ਮੇਰਾ ਆਪਣਾ ਹਿੱਸਾ ਹੈ। ਇਹ ਜਿਹੜਾ ਸੰਭਲ ਮੈਂ ਬਣਾਇਆ ਹੈ, ਇਹ ਸਰੀਰ ਜਿਹੜਾ ਮੈਂ ਬਣਾਇਆ ਹੈ, ਇਹ ਮੇਰਾ ਆਪਣਾ ਹਿੱਸਾ, ਇਹ ਅਲੱਗ ਨਹੀਂ ਹੈ। ਕ੍ਰਿਸ਼ਨ ਜੀ ਵੀ ਕਹਿੰਦੇ ਇਸ ਗੱਲ ਨੂੰ। ਰੁਕਮਣੀ ਵੇਖ ਰੁੱਕੇ ਦਾ ਸਿਰਲੇਖ, ਬੰਸਰੀ ਵਾਲਾ ਰਿਹਾ ਜਣਾਈਆ। ਜਿਸ ਨੇ ਮੈਨੂੰ ਦਿੱਤਾ ਭੇਜ, ਮੈਨੂੰ ਉਸੇ ਕਾਨ੍ਹਾ ਦੇ ਕਾਨ ਨੇ ਭੇਜਿਆ। ਹੁਕਮੀ ਹੁਕਮ ਸੁਣਾਈਆ, ਉਸ ਦਾ ਅਗੰਮੀ ਹੋਵੇ ਪੇਖ, ਰੂਪ ਰੰਗ ਰੇਖ ਨਜ਼ਰ ਕਿਸੇ ਨਾ ਆਈਆ। ਕਿ ਇਹ ਤਾਂ ਇੱਕ ਕਿਹਾ ਗਿਆ ਬਾਰ-ਬਾਰ, ਗੁਰੂ ਰੂਪ ਰੰਗ ਰੇਖ ਨਹੀਂ ਹੈ, ਲੇਕਿਨ ਇਸ ਵੇਲੇ ਤਾਂ ਆ ਗਿਆ ਨਾ। ਅੱਗੇ ਦੱਸਦੇ ਹਨ ਕ੍ਰਿਸ਼ਨ ਜੀ ਕਿ ਵੇਦ ਵਿਆਸ ਤਾਂ ਕਹਿੰਦੇ ਉਹ ਸੰਭਲ ਦਾ ਵਾਸੀ ਹੈ, ਬਿਲਕੁਲ ਠੀਕ ਹੈ ਕਿ ਸੰਭਲ ਚ ਹੈ। ਵੇਦ ਵਿਆਸ ਕਹੇ ਵਸੇ ਸੰਭਲ ਦੇਸ਼। ਲੇਕਿਨ ਕ੍ਰਿਸ਼ਨ ਜੀ ਇੱਕ ਪੁਆਇੰਟ ਅੱਗੇ ਚਲੇ ਗਏ ਇਸ ਤੋਂ। ਵੇਦ ਵਿਆਸ ਤਾਂ ਕਹਿ ਗਿਆ ਕਿ ਸੰਭਲ ਦੇਸ਼ ਵਿੱਚ ਪ੍ਰਗਟ ਹੋਏਗਾ, ਪ੍ਰਗਟ ਹੋਏਗਾ, ਜਨਮੇਗਾ ਨਹੀਂ। ਵੇਦ ਵਿਆਸ ਲਿਖਿਆ ਸੰਭਲ ਪ੍ਰਗਟ ਹੋਵੇ, ਮਾਲਕ ਹਿੰਦਵਾਇਨ ਪ੍ਰਗਟ ਹੋਏਗਾ। ਬ੍ਰਾਹਮਣ ਗੌੜ ਰੂਪ ਥਾਈਆ। ਬ੍ਰਾਹਮਣ ਗੌੜ ਦਾ ਮਤਲਬ ਬ੍ਰਾਹਮਣ ਤੋਂ ਨਹੀਂ ਹੈ। ਬ੍ਰਾਹਮਣ ਗੌੜ ਦਾ ਮਤਲਬ ਜਿਹਦੇ ਮਾਂ ਨਹੀਂ, ਬਾਪ ਨਹੀਂ, ਦੀਨ ਨਹੀਂ, ਮਜ਼ਹਬ ਨਹੀਂ, ਵਰਨ ਨਹੀਂ, ਬਰਨ ਨਹੀਂ, ਨਿਰਗੁਣ ਨਿਰਾਕਾਰ ਜਿਹੜਾ ਪਰਮਾਤਮਾ ਹੈ, ਉਸ ਨੂੰ ਬ੍ਰਾਹਮਣ ਗੌੜ ਕਿਹਾ ਗਿਆ। ਜੋ ਸ਼ਬਦ ਤਾਰ ਨੂੰ ਬ੍ਰਾਹਮਣ ਗੌੜ ਕਿਹਾ ਗਿਆ ਹੈ। ਵੇਦ ਵਿਆਸ ਕਹੇ ਉਹ ਵਸੇ ਸੰਭਲ ਦੇਸ਼। ਤੇ ਕ੍ਰਿਸ਼ਨ ਜੀ ਕੀ ਕਹਿੰਦੇ ਆ? ਮੈਂ ਕਹਾਂ ਉਹ ਆਪ ਆਪਣੇ ਵਿੱਚ ਡੇਰਾ ਲਾਈਆ। ਆਪਣੇ ਵਿੱਚ ਹੀ ਡੇਰਾ ਲਾਇਆ, ਉਹ ਕੋਈ ਸੰਭਲ ਦੇਸ਼ ਹੋਰ ਨਹੀਂ ਹੈਗਾ। ਇਸੇ ਕਰਕੇ ਕਿ ਪੂਰਨ ਅੰਦਰ ਪੂਰਨ ਬਾਹਰ, ਪੂਰਨ ਗੁਪਤ ਪੂਰਨ ਜ਼ਾਹਰ, ਜ਼ਾਹਰ ਜ਼ਹੂਰ ਪੂਰਨ ਨਜ਼ਰੀ ਆਈ ਹੈ। ਅੰਦਰ ਵੀ ਉਹੀ ਹੈ, ਬਾਹਰ ਵੀ ਉਹੀ ਹੈ। ਤੇ ਅੱਗੇ ਅੱਗੇ ਦੱਸਿਆ ਹੈ ਕਿ ਹਾਲਾਤ ਸੰਸਾਰ ਦੇ ਇਸ ਵਕਤ ਖਰਾਬ ਹੋ ਗਏ ਹਨ, ਤੁਸੀਂ ਦੇਖ ਲਓ। ਥੋੜ੍ਹੀ ਜਿਹੀ ਭਵਿੱਖਬਾਣੀ ਮੈਂ ਬੋਲਣੀ ਹੈ। ਤੇ ਲਿਖਿਆ ਹੈ, ਧਰਨੀ ਕਹੇ ਪ੍ਰਭੂ ਨੂੰ, ਐ ਪ੍ਰਭੂ, ਜਿਹੜੀ ਤੇਰੀ ਕਾਇਨਾਤ ਹੈ, ਦੁਨੀਆ ਹੈ, ਇਹ ਤਾਂ ਜੰਗ ਲਈ ਤਿਆਰ ਹੋ ਗਈ ਆ। ਤੁਸੀਂ ਦੇਖ ਰਹੇ ਹੋ ਨਾ, ਸਾਰੇ ਤਿਆਰ ਹੈ ਇਸ ਵੇਲੇ ਜੰਗ ਦੇ, ਹਰ ਵਕਤ ਤਿਆਰ, ਬਰੂਦ ਤਿਆਰ ਹੋ ਰਿਹਾ ਹੈ। ਉੱਠ ਵੇਖ ਲੈ ਤੇਰੀ ਕਾਇਨਾਤ ਤਿਆਰ ਹੋਈ ਜੰਗ ਲਈ, ਜਗਤ ਜਹਾਨ ਲਏ ਅੰਗੜਾਈਆ। ਤੇ ਧਿਆਨ ਰੱਖੋ ਕਿ ਜਦੋਂ ਯੁੱਗ ਬਦਲਦਾ ਹੈ ਨਾ, ਸਤਯੁਗ ਨੂੰ ਛੱਡ ਦਿਓ, ਉਸ ਵੇਲੇ ਅਸ਼ਵਮੇਘ ਯੱਗ ਹੋਇਆ ਤੇ ਯੁੱਗ ਬਦਲਤਾ ਵਾਮਨ ਅਵਤਾਰ ਨੇ, ਤ੍ਰੇਤਾ ਲਾਤਾ। ਤ੍ਰੇਤੇ ਦੇ ਅੰਤ 'ਚ ਰਾਮ ਜੀ ਆਏ ਤੇ ਲੜਾਈ ਹੋ ਗਈ ਰਾਮ ਰਾਵਣ ਦੀ। ਯੁੱਗ ਫਿਰ ਬਦਲ ਗਿਆ, ਦੁਆਪਰ ਆ ਗਿਆ, ਮਹਾਭਾਰਤ ਦਾ ਯੁੱਧ ਹੋ ਗਿਆ ਅੰਤ ਵਿੱਚ।
ਉਸ ਤੋਂ ਬਾਅਦ ਕਲਯੁਗ ਆ ਗਿਆ ਤੇ ਕਲਯੁਗ ਨੇ ਇਦਾਂ ਨਹੀਂ ਜਾਣਾ। ਉਹਨੇ ਇੱਕ ਭਿਅੰਕਰ ਜਿਹੜਾ ਹੈ ਯੁੱਧ ਲਿਖਿਆ ਹੈ ਕਿ ਬਹੁਤ ਬਹੁਤ ਭਿਅੰਕਰ ਯੁੱਧ ਜਿਹੜਾ ਹੈ ਉਹ ਹੁਣ ਹੋਣ ਵਾਲਾ ਹੈ, ਤੁਹਾਡੇ ਸਾਹਮਣੇ ਹੋ ਜਾਣਾ। ਫਲਗੁਨ ਕਹੇ ਧਰਨੀਏ, ਮੈਨੂੰ ਇਉਂ ਦਿਸਦਾ ਜਿਵੇਂ ਕਲਯੁਗ ਔਧ ਰਹੀ ਪੁੱਗ, ਸਦੀ 14ਵੀਂ ਆਪਣਾ ਪੰਧ ਮੁਕਾਈ ਆ। ਤੁਹਾਨੂੰ ਪਤਾ, ਤੁਸੀਂ ਪੜ੍ਹਿਆ ਵੀ ਹੈ ਕਿ ਈਸਾ ਮਸੀਹ ਨੂੰ 2000 ਸਾਲ, 600 ਸਾਲ ਬਾਅਦ ਮੁਹੰਮਦ ਸਾਹਿਬ ਹੋਏ ਤੇ ਉਹਨੂੰ 1400 ਹੀ ਮਿਲੇ। ਕਿ ਜਦੋਂ ਸਦੀ 20ਵੀਂ ਔਰ ਸਦੀ 14ਵੀਂ ਦਾ ਟਾਈਮ ਖਤਮ ਹੋ ਗਿਆ, ਯਾਨੀ ਬਰਾਬਰੀ ਖਤਮ ਹੋਇਆ, ਤੇ ਸਭ ਦੀ ਜਿਹੜੀ ਔਧ ਹੈ, ਪਟੇਨਾਮੇ ਸੀ, ਉਹ ਸਾਰੇ ਹੀ ਪੂਰੇ ਹੋ ਗਏ। ਕਿਉਂਕਿ ਸਭ ਦੀਆਂ ਮਨਿਆਦਾਂ ਰਹੀ ਪੁੱਗ, ਪਟੇਦਾਰੀ ਅੱਗੇ ਨਾ ਕੋਈ ਬਣਾਈ ਆ। ਅੱਗੇ ਕੋਈ ਪਟੇਦਾਰੀ ਨਹੀਂ ਹੈਗੀ ਉਹਨਾਂ ਕੋਲ, ਅਲਾਟਮੈਂਟ ਕੋਈ ਨਹੀਂ। ਮਹਾਰਾਜ ਨੇ ਲਿਖਿਆ ਹੈ, ਅੱਗੇ ਅਲਾਟਮੈਂਟ ਉਹਨਾਂ ਨੂੰ ਬਿਲਕੁਲ ਵੀ ਨਹੀਂ ਹੈਗੀ। ਅੱਗੇ ਪੁਰਖ ਕਾਲ ਦਾ ਹੋਣਾ ਰਾਜ, ਜਿਹੜਾ ਕਿ ਤੁਸੀਂ ਅੱਜ ਅਸੀਂ ਜਿਹਦਾ ਕਿ ਸਤਸੰਗ ਕਰ ਰਹੇ ਹਾਂ। ਅੱਗੇ ਦੱਸਿਆ ਹੈ, ਧਰਨੀ ਕਹਿੰਦੀ ਹੈ ਕਿ ਐਡਾ ਭਿਆਨਕ ਯੁੱਧ ਹੋਣਾ ਹੈ, ਮੇਰੇ ਭਗਵਾਨਾਂ, ਨੌਜਵਾਨਾਂ, ਮਰਦ ਮਰਦਾਨਾ, ਮੇਰੇ ਕੋਲੋਂ ਵੇਖਿਆ ਨਹੀਂ ਜਾਣਾ ਅੰਤਮ ਕਲਯੁਗ ਵਾਲਾ ਯੁੱਧ। ਧਰਨੀ ਕਹਿੰਦੀ ਮੈਂ ਨਹੀਂ ਦੇਖ ਸਕਦੀ ਕਿ ਐਟੋਮਿਕ ਲੜਾਈ ਹੋ ਜਾਣੀ ਹੈ, ਸਾਰਾ ਤਬਾਹ ਹੋ ਜਾਣਾ। ਇੱਕ ਵਾਰ ਸੂਬੇਦਾਰ ਤੇਜ਼ਪਾਨ ਦੇ ਲੜਕੇ ਸੀ ਜਿਹੜੇ, ਕੀ ਨਾਂ ਸੀ ਉਹਨਾਂ ਦਾ, ਰਜਿੰਦਰ, ਜਿੰਦਾ ਜਿਹਨੂੰ ਕਹਿੰਦੇ ਸੀ, ਉਹਦਾ ਬਹਿਸ ਹੋ ਗਈ ਸੂਬੇਦਾਰ ਸਾਹਿਬ ਨਾਲ। ਕਹਿੰਦੇ ਜੀ ਤੁਸੀਂ ਕਹਿੰਦੇ ਰਹਿੰਦੇ ਹੋ, ਮੈਂ ਬਹੁਤ ਸਾਲਾਂ ਤੋਂ ਸੁਣ ਰਿਹਾ ਕਿ ਇਹ ਹੋ ਜਾਣਾ, ਉਹ ਹੋ ਜਾਣਾ, ਕੁਛ ਨਹੀਂ ਹੁੰਦਾ ਕਦੇ, ਤੁਸੀਂ ਮਤਲਬ ਐਵੇਂ ਹੀ ਕਹੀ ਜਾਂਦੇ ਆ। ਮਤਲਬ ਖਾਸੀ ਬਹਿਸ, ਪਿਓ ਪੁੱਤ ਦੀ ਬਹਿਸਬਾਜ਼ੀ ਜਿਹੀ ਹੋ ਗਈ। ਤੇ ਸੱਚੇ ਪਾਤਸ਼ਾਹ ਨੇ, ਜਿੰਦੇ ਨੇ ਮੈਨੂੰ ਆਪ ਦੱਸਿਆ ਸੀ, ਦਿਖਾਇਆ ਰਾਤ ਨੂੰ। ਮਹਾਰਾਜ ਕਹਿੰਦੇ, ਤੂੰ ਕਹਿੰਦਾ ਸੀ ਸੂਬੇਦਾਰ ਨੂੰ ਕੁਛ ਨਹੀਂ ਹੋਣਾ, ਇਹ ਦੇਖ ਫਿਰ। ਉਹ ਦੇਖਿਆ ਕਿਆ, 9 ਇੰਚ ਦਾ ਗਾਡਰ ਹੁੰਦਾ ਨਾ, ਉਹ ਵੀ ਪਿਘਲ ਗਿਆ, ਪੱਤੇ ਸਾਰੇ ਸੜ ਗਏ ਆ। ਤੇ ਉਹ ਜਿੰਦਾ ਕਹਿੰਦਾ, ਮੈਂ ਸੱਚੇ ਪਾਤਸ਼ਾਹ ਨੂੰ ਕਿਹਾ, ਸੱਚੇ ਪਾਤਸ਼ਾਹ, ਮੈਂ ਨਹੀਂ ਦੇਖ ਸਕਦਾ, ਅਖੇ ਇਹਨੂੰ ਬੰਦ ਕਰੋ। ਯਾਨੀ ਇਹ ਗੱਲ ਹੋਣੀ ਹੈ, ਜ਼ਰੂਰ ਹੋਣੀ ਹੈ। ਉਹ ਇਸੇ ਕਰਕੇ ਧਰਤੀ ਕਹਿੰਦੀ ਹੈ, ਮੇਰੇ ਕੋਲੋਂ ਵੇਖਿਆ ਨਹੀਂ ਜਾਣਾ ਅੰਤਮ ਕਲਯੁਗ ਵਾਲਾ ਯੁੱਧ, ਜਿਸ ਦਾ ਲੇਖਾ ਕਾਨ ਕ੍ਰਿਸ਼ਨ ਯੁਧਿਸ਼ਠਰ ਗਿਆ ਸਮਝਾਈ ਹੈ। ਤੇ ਹੁਣ ਜਿਹੜਾ ਖੇਲ ਹੈ, ਰਾਮ ਜੀ ਤਾਂ ਖੁਦ ਮੈਦਾਨ ਸੀਗੇ, ਕ੍ਰਿਸ਼ਨ ਜੀ ਵੀ ਮੈਦਾਨ ਸੀਗੇ, ਜੰਗ ਦੇ ਮੈਦਾਨ ਵਿੱਚ, ਦਸਮ ਪਾਤਸ਼ਾਹ ਵੀ ਜੰਗ ਦੇ ਮੈਦਾਨ ਵਿੱਚ ਖੁਦ ਸੀਗੇ, ਲੇਕਿਨ ਹੁਣ ਨਹੀਂ।
ਹੁਣ ਤਾਂ ਉਹਦੇ ਪੁਰਖ ਅਕਾਲ ਦੀਨ ਦਿਆਲ ਦੇ ਹੁਕਮ ਦਾ ਇੱਕੋ ਲਸ਼ਕਰ ਚੜੂ, ਹੁਕਮ ਦਾ ਲਸ਼ਕਰ ਚੜ੍ਹਨਾ ਹੈ ਕਿ ਹੁਣ ਚਾਰੋਂ ਕੂੰਡ ਕਰੇ ਲੜਾਈ ਹੈ, ਪਤਾ ਨਹੀਂ ਲੱਗਣਾ। ਜਿਸ ਤਰ੍ਹਾਂ ਦੁਆਪਰ ਵਿੱਚ ਜਦੋਂ ਲੜਾਈ ਹੋਈ ਮਹਾਭਾਰਤ ਦੀ, ਉਦੋਂ ਸੁਦਰਸ਼ਨ ਚੱਕਰ ਚਲਾਇਆ ਸੀ ਕ੍ਰਿਸ਼ਨ ਜੀ ਨੇ, ਤੇ ਉਹ ਨਜ਼ਰ ਨਹੀਂ ਸੀ ਆਉਂਦਾ ਕਿਸੇ ਨੂੰ। ਹੁਣ ਸ਼ਬਦ ਖੰਡੇ ਦਾ, ਅੱਗੇ ਸ਼ਬਦੀ ਖੜਕਣ ਵਾਲਾ ਡੰਡਾ, ਹੋਸ਼ ਟਿਕਾਣੇ ਸਭ ਦੀ ਦੇ ਕਰਾਈ ਹੈ। ਇਸ ਵੇਲੇ ਮਾਇਆ ਚ ਰੁਲੇ ਹੋਏ ਸਾਰੇ, ਕਿ ਇਸ ਵੇਲੇ ਉਹਨੇ ਕੋਈ ਤੀਰ ਤਲਵਾਰ ਨਹੀਂ ਫੜਨੇ, ਉਹਦਾ ਹੁਕਮ ਚੱਲਣਾ ਹੈ। ਨਾ ਕੋਈ ਤੀਰ, ਨਾ ਕੋਈ ਪੱਥਾ, ਨਾ ਕੋਈ ਹੱਥ ਵਿੱਚ ਫੜੇ ਖੰਡਾ, ਨਾ ਕੋਈ ਫੌਜ ਲਸ਼ਕਰ ਸ਼ਾਹੀ ਨਜ਼ਰੀ ਆਈ ਆ। ਕੋਈ ਨਜ਼ਰ ਨਹੀਂ ਆਏਗਾ ਫੌਜ ਆ ਰਹੀ ਹੈ। ਉਹਨਾਂ ਕੋਲ ਫੌਜਾਂ ਸੀ, ਰਾਮ ਜੀ ਕੋਲ ਵੀ, ਕ੍ਰਿਸ਼ਨ ਜੀ, ਇਹਨਾਂ ਸਭ ਕੋਲ ਫੌਜਾਂ ਸੀ, ਦਸਮ ਪਾਤਸ਼ਾਹ ਕੋਲ ਵੀ, ਲੇਕਿਨ ਹੁਣ ਨਹੀਂ, ਹੁਣ ਤਾਂ ਸ਼ਬਦ ਖੰਡੇ ਦਾ ਖੇਲ ਚੱਲਣਾ ਹੈ। ਤੇ ਦੱਸਦੇ ਹਨ, ਇੱਕੋ ਬਣਾ ਕੇ ਸੱਤ ਰੰਗ ਦਾ ਡੰਡਾ, ਡੰਡਾਵਤ ਸਭ ਦੀ ਦੇ ਬਦਲਾਈ, ਸਭ ਨੂੰ ਸਿੱਧਾ ਕਰ ਦੇਣਾ। ਤੇ ਲਾਸਟ ਵਿੱਚ ਹੈਗਾ, ਤਰਨੀ ਕਹਿੰਦੀ ਹੈ, ਤੁਸੀਂ ਕਈ ਵਾਰ ਕੈਸਟ 'ਚ ਵੀ ਸੁਣਿਆ, ਮੈਂ ਖੁਸ਼ਹਾਲ ਹੋਵਾਂ ਵੇ ਨਾਰਦਾ, ਜਿਸ ਵੇਲੇ ਸਾਰੀ ਸ੍ਰਿਸ਼ਟੀ ਤੂੰ ਮੇਰਾ ਮੈਂ ਤੇਰਾ ਨਾਮ ਪੜੂ। ਮੈਂ ਉਦੋਂ ਖੁਸ਼ੀ ਹੋਣੀ ਹੈ ਜਦੋਂ ਸਾਰੀ ਸ੍ਰਿਸ਼ਟੀ ਜਿਹੜੀ ਹੈ ਬਿਨਾਂ ਸੋਹੰਗ, ਤੂੰ ਮੇਰਾ ਮੈਂ ਤੇਰਾ, ਸੋਹੰਗ ਦਾ ਅਰਥ ਹੈ। ਮੈਂ ਖੁਸ਼ਹਾਲ ਹੋਵਾਂ ਵੇ ਨਾਰਦਾ, ਜਿਸ ਵੇਲੇ ਸਾਰੀ ਸ੍ਰਿਸ਼ਟੀ ਤੂੰ ਮੇਰਾ ਮੈਂ ਤੇਰਾ ਨਾਮ ਪੜੂ, ਬਿਨਾਂ ਸੋਹੰਗ ਤੋਂ ਅਵਰ ਨਾ ਕੋਈ ਪੜਾਈ, ਦੂਜੀ ਕੋਈ ਪੜ੍ਹਾਈ ਨਹੀਂ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਸੱਚ ਦਾ ਹੁਕਮ ਅਗੰਮ ਸੁਣਾਈਐ। ਇਸ ਕਰਕੇ ਸੋਹੰਗ ਦਾ ਗੀਤ ਆਪਾਂ ਸੱਚ ਕਰ ਮੰਨਣਾ। ਜਿਸ ਨੇ ਪੰਜ ਵਾਰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੈਕਾਰਾ ਲਾਇਆ ਗਰਜ, ਉਹ ਗਰਜ ਆਪਣੀ ਪੂਰ ਕਰਾਈ ਹੈ। ਗਰਜ ਦੀ ਮੈਂ ਤੁਹਾਨੂੰ ਇੱਕ ਇਟਾਰਸੀ ਦੀ ਗੱਲ ਦੱਸਦਾ ਹਾਂ, ਬਹੁਤ ਪਹਿਲਾਂ ਦੀ ਗੱਲ ਹੈ। ਇਹ ਆਪਣੇ ਹਰਦੀਪ ਸਿੰਘ, ਜਿਹੜੇ ਹਰਦੀਪ ਸਿੰਘ ਬਿੰਦਰਾ ਹੈ ਨਾ, ਉਹਨਾਂ ਦੀ ਨੂੰਹ, ਮਤਲਬ ਇਹ ਸੋਨੂ ਦੀ ਮੰਮੀ, ਤੋ ਸੋਨੂ ਦੇ ਮਿਸਿਸ ਦੇ ਬੱਚਾ ਹੋਣ ਵਾਲਾ ਸੀ, ਤੋ ਹਸਪੀਟਲ ਲੈ ਗਏ ਉਹਨੂੰ। ਹਸਪੀਟਲ ਲੈ ਗਏ ਤੇ ਡਾਕਟਰ ਨੇ ਕਿਹਾ ਵੀ ਆਪਰੇਸ਼ਨ ਕਰਨਾ ਪਊਗਾ, ਇੱਦਾਂ ਨਹੀਂ ਹੋਣਾ, ਔਰ ਫਿਰ ਦੁਬਾਰਾ ਬੱਚਾ ਨਹੀਂ ਹੋਏਗਾ ਕਦੀ ਵੀ। ਤੇ ਉਹ ਡਰ ਗਈ, ਸੋਨੂ ਦੀ ਮੰਮੀ ਡਰ ਗਈ ਇਸ ਗੱਲ ਤੋਂ। ਤੇ ਉਹ ਕੀ ਹੁੰਦਾ ਉਹਨੂੰ ਲੇਬਰ ਰੂਮ ਕਹਿੰਦੇ, ਲੇਬਰ ਰੂਮ 'ਚ ਲੈ ਕੇ ਗਏ ਡਾਕਟਰ ਨੂੰ, ਤੇ ਉਹ ਬਾਹਰ ਮਸਤਾਨੀ ਜਿਹੀ ਹੋ ਕੇ ਜੈਕਾਰੇ ਲੱਗੀ ਲਾਉਣ ਜ਼ੋਰ ਜ਼ੋਰ ਦੀ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੀ, ਗਰਜ ਕੇ ਨੇ ਜੈਕਾਰੇ ਲਾਏ। ਉਹ ਇਹ ਨਹੀਂ ਕਿ ਪੰਜ ਲਾਏ, ਪਤਾ ਨਹੀਂ ਕਿੰਨੇ ਜੈਕਾਰੇ ਲਾਤੇ ਉਹਨੇ। ਤੋ ਡਾਕਟਰ ਬਾਹਰ ਆ ਗਿਆ ਵੀ ਪਤਾ ਨਹੀਂ ਕਿਹੜਾ ਰੌਲਾ ਪੈ ਰਿਹਾ, ਕੌਣ ਰੌਲਾ ਪਾ ਰਿਹਾ ਜ਼ੋਰ ਜ਼ੋਰ ਦੀ। ਉਹ ਡਾਕਟਰ ਸੀ ਜਿਹੜੇ ਵੀ ਲੇਡੀ ਡਾਕਟਰ ਸੀ, ਕੋਈ ਵੀ ਸੀ, ਉਹ ਬਾਹਰ ਆਏ।
ਤੇ ਬਾਹਰ ਆ ਕੇ ਉਹਨੇ ਦੇਖਿਆ ਵੀ ਇੱਕ ਲੇਡੀ ਜਿਹੜੀ ਹੈ, ਉਹ ਜੈਕਾਰੇ ਲਾਈ ਜਾ ਰਹੀ ਹੈ। ਪਤਾ ਨਹੀਂ, ਉਹਨੂੰ ਸਮਝ ਤਾਂ ਹੈ ਨਹੀਂ ਸੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤੇ ਉਹ ਡਾਕਟਰ ਅੰਦਰ ਗਿਆ ਤੇ ਡਿਲੀਵਰੀ ਹੋ ਗਈ ਬਿਨਾਂ ਆਪਰੇਸ਼ਨ ਤੋਂ। ਉਹ ਕਹਿੰਦਾ ਵੀ ਇਹ ਕਮਾਲ ਹੋ ਗਿਆ, ਇਹੋ ਜਿਹੀ ਪ੍ਰੇਅਰ ਤਾਂ ਮੈਂ ਕਦੀ ਸੁਣੀ ਨਹੀਂ ਕਿ ਇੱਕ ਲੇਡੀ ਨੇ ਪ੍ਰੇਅਰ ਕੀਤੀ, ਉਹਨੇ ਸ਼ਰਮ ਨਹੀਂ ਕੀਤੀ, ਉਹਨੇ ਗਰਜ ਕਰਕੇ ਜੈਕਾਰੇ ਲਗਾਏ ਆ। ਇਸ ਕਰਕੇ ਜੇ ਗਰਜ ਕਰਕੇ ਲਗਾਓ ਤਾਂ ਛੇਤੀ ਕੰਮ ਬਣੂਗਾ। ਆਪਾਂ ਗਰਜ ਕਰਕੇ ਲਾਉਂਦੇ, ਸ਼ਰਮ ਕਰਕੇ ਲਾਉਂਦੇ ਆ, ਗਰਜ ਕਰਕੇ ਨਹੀਂ ਲਾਉਂਦੇ, ਹੌਲੀ ਹੌਲੀ ਕਰਕੇ ਲਾਉਂਦੇ। ਜੇ ਕਿਤੇ ਬਾਹਰੋਂ ਮਿਲ ਜਾਏ ਕਿ ਉਸ ਦੂਸਰਾ ਸੁਣ ਨਾ ਲਵੇ, ਇਹ ਹੁੰਦੀ ਹੈ ਗੱਲ। ਤੇ ਇਸ ਕਰਕੇ ਆਪਾਂ ਨੇ ਜਿਹੜੇ ਜੈਕਾਰੇ ਆ ਹੁਣ ਸੱਚ ਕਰ ਮੰਨਣਾ, ਜਿਸਨੇ ਪੰਜ ਵਾਰ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੈਕਾਰਾ ਲਾਇਆ ਗਰਜ, ਉਹ ਗਰਜ ਆਪਣੀ ਪੂਰ ਕਰਾਈ, ਆਪਣੀ ਗਰਜ ਪੂਰੀ ਹੋਏਗੀ। ਤੇ ਬੋਲਣ 'ਚ ਕੋਈ ਗਲਤੀ ਹੋ ਸਕਦੀ ਹੈ, ਸੱਚੇ ਪਾਤਸ਼ਾਹ ਕੋਲੋਂ, ਤੁਹਾਡੇ ਕੋਲੋਂ ਮਾਫੀ ਦਾ ਜਾਚਕ ਹਾਂ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਇੱਕ ਬੇਨਤੀ ਹੋਰ ਹੈ 1 ਸਕਿੰਟ ਦੀ। ਜੇ ਤੁਸੀਂ ਇੱਕੇ ਸਾਹ 'ਚ ਜੈਕਾਰਾ ਲਾਓਗੇ, ਫਿਰ ਗਰਜ ਕਰਕੇ ਲੱਗੂਗਾ। ਜੇ ਤੋੜ ਕੇ ਲਗਾਓਗੇ, ਵਿਸ਼ਨੂੰ ਤੇ ਆਮ ਤੌਰ ਦੇਖਿਆ ਸਾਹ ਬਦਲ ਦਿੰਦੇ ਆ। ਇਹ ਨਹੀਂ ਕਰਨਾ। ਇੱਕੋ ਮਹਾਰਾਜ ਨੇ ਇੱਕੋ ਸਾਹ 'ਚ, ਜਦੋਂ ਜੈ ਬੋਲੋ ਉਦੋਂ ਸਾਹ ਲੈ ਲਓ। ਲੇਕਿਨ ਆਪਾਂ ਕੀ ਕਰਦੇ ਹਾਂ ਕਿ ਵਿਸ਼ਨੂੰ ਤੇ ਜਾ ਕੇ ਸਾਹ ਲੈ ਲੈਂਦੇ ਹਾਂ, ਫਿਰ ਗਰਜ ਕਰਕੇ ਨਹੀਂ ਲੱਗ ਸਕਦਾ। ਗਰਜ ਕਰਕੇ ਲਾਉਣਾ ਹੈ ਤੇ ਸਾਹ ਲੈ ਕੇ ਪੂਰਾ ਜੈਕਾਰਾ ਲਾਓ, ਜੈ ਲੰਬੀ ਕਰੋ, ਜੈ ਨੂੰ ਜੈ ਕਰਕੇ, ਇਹ ਨਹੀਂ ਕਿ ਥੋੜਾ ਸ਼ਾਰਟ ਚ ਲੈ ਲਓ, ਤੇ ਉਸ ਤੋਂ ਬਾਅਦ ਦੁਬਾਰਾ ਸਾਹ ਲੈ ਲਓ ਤੇ ਠੀਕ ਗਰਜ ਕਰਕੇ ਲੱਗ ਜਾਣਗੇ। ਠੀਕ ਹੈ ਜੀ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।